ਹੁਣੇ ਥੋੜ੍ਹੀ ਦੇਰ ਦੇ ਵਿੱਚ ਚਾਦਰ ਦੀ ਰਸਮ ਹੋਵੇਗੀ। ਚਲੋ ਅੰਦਰ ਚੱਲਦੇ ਹਾਂ। ਦੇਖ ਸਕਦੇ ਹੋ ਲੰਗਰ ਵਾਸਤੇ ਜੋ ਹੈ ਭਾਂਡੇ ਲੀਰੇ ਬਿਲਕੁਲ ਸਾਫ ਸਫਾਈਆ ਕਰਕੇ ਰੱਖ ਦਿੱਤੇ ਗਏ ਹਨ। ਦੇਖੋ ਤਿਆਰੀ ਚੱਲ ਰਹੀ ਹੈ ਕਿ ਥੋੜ੍ਹੀ ਦੇਰ ਚਾਦਰ ਦੀ ਰਸਮ ਤੋਂ ਬਾਅਦ ਜੋ ਹੈ ਭੰਡਾਰਾ ਸ਼ੁਰੂ ਹੋ ਜਾਵੇਗਾ। ਦੇਖ ਸਕਦੇ ਹੋ ਕਿਸ ਤਰ੍ਹਾਂ ਸੰਗਤ ਹੁੰਮ ਹੁਮਾ ਕੇ ਪੁੱਜ ਰਹੀ ਹੈ। ਦੇਖੋ ਆਹ ਧੂਣਾ ਸਾਹਿਬ ਬਣਿਆ ਹੋਇਆ ਹੈ। ਦੇਖ ਸਕਦੇ ਹੋ ਬਾਬੇ ਦੀ ਦਰਗਾਹ ਦਾ ਅੰਦਰਲਾ ਨਜ਼ਾਰਾ। ਦੇਖੋ ਨਾਲ ਹੀ ਚਾਹ ਦਾ ਜੋ ਲੰਗਰ ਹੈ ਸ਼ੁਰੂ ਹੋ ਚੁੱਕਿਆ ਹੈ। ਦੇਖ ਸਕਦੇ ਹੋ ਵਧੀਆ ਲੰਗਰ ਦੀਆਂ ਜੋ ਤਿਆਰੀਆਂ ਚੱਲ ਰਹੀਆਂ ਹਨ। ਦੇਖੋ ਇਹ ਹਲਵਾਈ ਸਾਹਿਬ ਨੇ ਜੋ ਹਰ ਸਾਲ ਦੀ ਤਰ੍ਹਾਂ ਵਧੀਆ ਰੋਲ ਨਿਭਾਉਂਦੇ ਨੇ। ਲੰਗਰ ਅੱਜ ਪੂਰੀ ਛੋਲੇ ਜਲੇਬੀਆਂ ਦਾ ਦੇਖੋ ਤਿਆਰੀ ਚੱਲ ਰਹੀ ਹੈ। ਦੇਖੋ ਆ ਭਗਤ ਨੇ ਵਿਚਾਰੇ ਸੇਵਾ ਨਿਭਾ ਰਹੇ ਹਨ ਜਲੇਬੀਆਂ ਦੀ। ਦੇਖੋ ਲੰਗਰ ਚੱਲ ਰਿਹਾ ਹੈ, ਬੜਾ ਧੜਾ ਧੜ ਤਿਆਰੀ ਹੋ ਰਹੀ ਹੈ ਸ਼ੁਰੂ। ਚਾਦਰ ਦੀ ਰਸਮ ਤੋਂ ਬਾਅਦ ਜੋ ਕਿ ਲੰਗਰ ਸ਼ੁਰੂ ਹੋ ਜਾਵੇਗਾ। ਸਾਡੇ ਬਾਬੇ ਨੇ ਅੱਜ ਛੋਲਿਆਂ ਦੇ ਨਾਲ ਨਵੀਂ ਨਾਨ ਜੋ ਨਾਨ ਤਰ ਬਣ ਕੇ ਤਿਆਰ ਹੋ ਰਹੇ ਹਨ। ਦੇਖ ਸਕਦੇ ਹੋ ਗਰਮਾ ਗਰਮ ਨਾਨ। ਦੇਖੋ ਇਹਨਾਂ ਦੀ ਸੇਵਾ ਭਾਵਨਾ, ਬੜੇ ਉਤਸ਼ਾਹ ਨਾਲ ਸੇਵਾ ਨਿਭਾ ਰਹੇ ਹਨ। ਦੇਖੋ ਆ ਬੀਬੀਆਂ ਭੈਣਾਂ ਵਿਚਾਰੀਆਂ ਜੋ ਕਿ ਆਟੇ ਦੀ ਤਿਆਰੀ ਕਰ ਰਹੀਆਂ, ਪੂਰੀਆਂ ਪੂਰੀਆਂ ਦੀ ਬੈਠ ਕੇ ਸੇਵਾ ਨਿਭਾ ਰਹੀਆਂ ਹਨ। ਦੇਖੋ ਆ ਪੂਰੀਆਂ ਗਰਮਾ ਗਰਮ ਬਣ ਕੇ ਤਿਆਰ ਹੋ ਰਹੀਆਂ ਹਨ। ਦੇਖ ਸਕਦੇ ਹੋ ਕਿਸ ਤਰ੍ਹਾਂ ਸਜਿਆ ਹੋਇਆ ਹੈ ਬਾਬੇ ਦਾ ਦਰਬਾਰ। ਸੰਗਤ ਆ ਰਹੀ ਹੈ ਸਲਾਮ ਕਰਨ। ਥੋੜ੍ਹੀ ਦੇਰ ਵਿੱਚ ਚਾਦਰ ਦੀ ਰਸਮ ਸ਼ੁਰੂ ਹੋਵੇਗੀ ਤੇ ਫਿਰ ਲੰਗਰ ਸ਼ੁਰੂ ਹੋਵੇਗਾ ਭੰਡਾਰਾ।
ਸਲਾਮ ਅਲੈਕਮ ਜੀ। ਦੇਖੋ ਸਾਡੇ ਹਲਵਾਈ ਸਾਹਿਬ ਕਿਵੇਂ ਸੱਚੀ ਭਾਵਨਾ ਨਾਲ ਦਿਲੋਂ ਲੰਗਰ ਤਿਆਰ ਕਰ ਰਹੇ ਹਨ। ਦੇਖ ਸਕਦੇ ਹੋ, ਗੁਰੂ ਸਿੱਖ ਹੈ ਇਹ, ਵਧੀਆ ਭਾਵਨਾ ਨਾਲ ਜੋ ਹਰ ਸਾਲ ਦੀ ਤਰ੍ਹਾਂ ਲੰਗਰ ਬਣਾ ਰਹੇ ਆ। ਦੇਖ ਸਕਦੇ ਹੋ ਗਰਮਾ ਗਰਮ ਪੂਰੀਆਂ ਬਣ ਰਹੀਆਂ। ਦੇਖੋ ਉਧਰ ਗਰਮਾ ਗਰਮ ਜਲੇਬੀ। ਦੇਖੋ ਗਰਮਾ ਗਰਮ ਜਲੇਬੀਆਂ। ਜੈ। ਦੇਖ ਸਕਦੇ ਹੋ ਸੇਵਾਦਾਰ ਜੋ ਵਧੀਆ ਭਾਵਨਾ ਨਾਲ ਸੇਵਾ ਨਿਭਾ ਰਹੇ ਹਨ, ਬਹੁਤ ਵਧੀਆ ਹਲਵਾਈ ਹਨ ਕਹਿ ਸਕਦੇ ਹਾਂ ਕਿ ਇਹਨਾਂ ਦੀ ਸੇਵਾ ਭਾਵਨਾ ਦੇਖ ਕੇ। ਦੇਖੋ ਆਹ ਨਾਲ ਹੀ ਨਾਨ ਦਾ ਲੱਗਿਆ ਹੋਇਆ ਹੈ, ਨਾਨ ਤਿਆਰ ਹੋ ਰਹੇ ਹਨ, ਅੰਬਰਸਰੀ ਨਾਨ ਕਹਿ ਸਕਦੇ ਹਾਂ। ਜਲੇਬੀ, ਪੂਰੀਆਂ, ਛੋਲੇ, ਨਾਨ। ਦੇਖੋ ਗਰਮਾ ਗਰਮ ਨਾਨ, ਦੇਖੋ ਵੀਰੇ ਕਿਵੇਂ ਹਿੰਮਤ ਨਾਲ ਬਣਾ ਰਹੇ ਹਨ, ਵਧੀਆ। देखो भैया की हिम्मत है जो धड़ाधड़ बना रहे हैं फटाफट। देखो ऐसे लगा, ये निकाला। ਦੇਖੋ ਕੁਛ ਹੀ ਚਿਰ ਦੇ ਵਿੱਚ ਜੋ ਕਿ ਭੰਡਾਰਾ ਸ਼ੁਰੂ ਹੋਣ ਵਾਲਾ ਹੈ। ਚਾਦਰ ਦੀ ਰਸਮ ਪੂਰੀ ਹੋ ਚੁੱਕੀ ਹੈ, ਅੰਦਰ ਜੋ ਕਿ ਬਣਦੀ ਹੈ, ਜੋ ਥੋੜ੍ਹੀ ਦੇਰ ਵਿੱਚ ਸ਼ੁਰੂ ਹੋ ਜਾਵੇਗਾ। ਦੇਖੋ ਬੀਬੀਆਂ ਭੈਣਾਂ ਵਿਚਾਰੀਆਂ ਕਿਵੇਂ ਉਤਸ਼ਾਹ ਸੇਵਾ ਨਿਭਾ ਰਹੀਆਂ ਹਨ।
ਸਰਕਾਰਾਂ ਦੇ ਦਰਬਾਰ ਦੇ ਵਿੱਚ ਹਾਜ਼ਰੀ ਲਾਉਣ ਵਾਸਤੇ ਗੁਰੂ ਸ਼੍ਰੀ ਜਥਾ ਇਸ ਸਾਲ ਬਾਬਾ ਜੀ ਦਾ ਗੁਣਗਾਨ ਕਰਨ ਵਾਸਤੇ ਪਹੁੰਚਦੇ ਹਾਂ। ਸਾਡੀ ਤੇ ਤੁਹਾਡੀ ਹਾਜ਼ਰੀ ਪ੍ਰਵਾਨ ਹੋਵੇ। ਖੁਦਾਵੰਦ ਕਰੀਮ ਤੰਦਰੁਸਤੀ ਫਰਮਾਉਣ। ਸਾਈਂ ਜੀਆਂ ਨੂੰ ਦੁਆ ਕਰੋ ਸਾਰੇ। ਬੈਠਿਆਂ ਦਾ ਆਸਰਾ ਬਹੁਤ ਉਹਨਾਂ ਦਾ। ਪਹਿਲੀ ਕਾਵਿ, ਪਹਿਲੀ ਕਵਿਤਾ ਫਕੀਰਾਂ ਦੇ ਪ੍ਰਤੀ ਜਿਨ੍ਹਾਂ ਦੇ ਦਰਬਾਰ ਦੇ ਵਿੱਚ ਖੜੇ ਆ। ਹੱਦ ਟੱਪੇ ਔਲੀਆ, ਬੇਹੱਦ ਟੱਪੇ ਪੀਰ, ਹੱਦ ਬੇਹੱਦ ਦੋਏ ਟੱਪੇ, ਉਸ ਨੂੰ ਕਹਿਣ ਫਕੀਰ। ਬੇਹੱਦ ਵੀ ਲੰਘ ਜਾਵੇ। ਫਕੀਰੀ ਦਾ ਦਰਜਾ, ਫਕੀਰੀ ਦਾ ਮਰਤਬਾ ਪਾਉਣਾ ਕੋਈ ਮਾਮੂਲੀ ਨਹੀਂ ਹੈ।
ਜੇਕਰ ਹੋਣ ਪਿਆਰ ਤਾਂ ਹੋਣ ਐਸੇ ਰਾਜ ਜਿਨ੍ਹਾਂ ਦੇ ਦਿਲਾਂ ਦਾ ਇੱਕ ਹੋਵੇ। ਜੇਕਰ ਹੋਣ ਪਿਆਰ ਤਾਂ ਹੋਣ ਐਸੇ ਜਿਹਦੇ ਦਰ ਤੋਂ ਮੁੜੇ ਨਾ ਕੋਈ ਖਾਲੀ। ਜੇਕਰ ਹੋਣ ਦਾਤਾਰ ਤਾਂ ਹੋਣ ਐਸੇ।
ਅਰਜਨ ਮਾਣਿਆਂ ਦੀ। ਆ ਜਾਂਦੇ ਜੋ ਦੁਖੀਏ ਸੁਣਦੇ ਅਰਜਨ ਮਾਣਿਆਂ ਦੀ, ਚੱਪੂ ਲਾ ਕੇ ਪਾਰ ਕਰਨ ਬੇੜੀ ਅਣਜਾਣਿਆਂ ਦੀ।
ਭਵ ਸਾਗਰ ਤਰ ਜਾਣ ਕਰਨ ਜੋ ਅਮਰ।
ਦੇਖ ਸਕਦੇ ਹੋ ਜੋ ਬੱਚਿਆਂ ਦੇ ਲੱਗਿਆ ਹੋਇਆ ਮਨੋਰੰਜਨ ਲਈ ਖਿਡੌਣੇ ਅੱਡੇ। ਦੇਖੋ ਕਿਸ ਤਰ੍ਹਾਂ ਬੱਚੇ ਮਨੋਰੰਜਨ ਕਰ ਰਹੇ ਹਨ ਛੋਟੇ ਛੋਟੇ। ਇਸ ਤਰ੍ਹਾਂ ਹੀ ਅਲੱਗ-ਅਲੱਗ ਸਟਾਲਾਂ ਲੱਗੀਆਂ ਹੋਈਆਂ ਹਨ, ਕੋਈ ਕੁਲਫੀ ਦੀ, ਕੋਈ ਠੰਡਿਆਂ ਦੀ। ਦੇਖ ਸਕਦੇ ਹੋ ਅਲੱਗ-ਅਲੱਗ ਸਟਾਲਾਂ, ਕੋਈ ਖਿਡੌਣਿਆਂ ਦੀਆਂ, ਕੋਈ ਚਾਟ ਦੀ। ਦੇਖ ਸਕਦੇ ਹੋ ਬਹੁਤ ਹੀ ਵਧੀਆ ਸਾਧਨ ਹੈ, ਬੱਚੇ ਖੁਸ਼ ਹੋ ਕੇ ਦੇਖੋ ਕਿਵੇਂ ਗੱਦੇ ਲੱਗੇ ਹੋਏ ਹਨ ਥੱਲੇ। ਅੱਜ ਹਲਕੀ ਮਿੱਠੀ ਕਣੀ ਵੀ ਪੈ ਰਹੀ ਹੈ। ਦਿਨ ਵੀਰਵਾਰ ਹੈ, ਬਾਬੇ ਦਾ ਭੰਡਾਰਾ ਹੈ ਅੱਜ ਨੌ ਵਜੇ ਤੇ ਉੱਥੇ ਆਏ ਹੋਏ ਹਾਂ। ਦਿਖਾ ਰਹੇ ਹਾਂ ਤੁਹਾਨੂੰ ਆਪ ਜੀ ਨੂੰ ਨੌ ਗਜਾ ਪੀਰ ਦਰਗਾਹ ਦੀਆਂ ਤਸਵੀਰਾਂ, ਕਿਸ ਤਰ੍ਹਾਂ ਜੰਗਲ ਦੇ ਵਿੱਚ ਮੰਗਲ ਕਰ ਰੱਖਿਆ ਪੀਰਾਂ ਨੇ।
ਮੰਨ ਕੇ ਗੁਰੂ ਚਮਾਰ ਕੁੜੇ, ਕਿਉਂ ਰੇਤੇ ਵਿੱਚ ਰਲਾ ਦੇ ਤੈ ਰਾਜਪੂਤ ਸਰਦਾਰ।
ਆਪ ਸਾਹਮਣੇ ਖੜਕ ਰੱਖੇ ਬਣ ਕੇ ਮਿਹਰਾਂ ਦੇ, ਦਰਗਾਹ ਦੇ ਵਿੱਚ ਖੜਕਾ
ਮੈਂ ਨਿਰਦੋਸ਼ ਨਿਮਾਣੀ ਨਿਆਣੀ ਸ਼ਰਨ ਪਈ ਤੇਰੀ, ਦਾਜ ਆਜ ਮਹਾਰਾਜ ਕਾਜ ਬਿਨ ਰੋਲ ਰਹੇ ਮੇਰੀ।
ਆਪ ਵਾਹਿਗੁਰੂ ਆ ਕੇ, ਆਪ ਵਾਹਿਗੁਰੂ ਆ ਕੇ ਢੇਰ ਲਗਾ ਤੇ ਚੀਰਾਂ ਦੇ, ਦਰਗਾਹ ਦੇ ਵਿੱਚ ਖੜਕਣ ਟੈਲੀਫੋਨ ਫਕੀਰਾਂ ਦੇ।
ਪੂਰਾ ਗੇੜਨ ਆਸ਼ਿਕ ਇਸ਼ਕ ਕਮਾਉਂਦੇ ਵੇ ਦੇਖੇ ਜੋ।
ਚਾਕ ਚਰਾਉਂਦੇ ਮੰਝੀਆਂ ਦਰਸ਼ਨ ਖਾਤਰ।
ਦੇਖ ਸਕਦੇ ਹੋ ਚਾਦਰ ਦੀ ਰਸਮ ਹੈ ਜੋ ਹੋ ਰਹੀ ਹੈ ਨੌ ਗਜਾ ਪੀਰ ਦਰਗਾਹ ਤੇ।
ਸ਼ਰੀਫ ਮਿੱਟੀ ਦਾ ਮਾਨ ਨਹੀਂ ਹੁੰਦਾ, ਤੇਰਾ ਤਾਇਆ ਨਹੀਂ ਹੈ। ਤੈਨੂੰ ਮਾਲਕ ਦੇ ਮੰਗਿਆ ਸੀ ਜਾਂ ਨਹੀਂ? ਹਾਂ, ਤੇ ਆਪ ਦੀ ਮੌਜੂਦਗੀ ਦੇ ਵਿੱਚ ਕਿਸੇ ਨੇ ਹੁਕਮ ਮੰਗਿਆ ਸੀ, ਕਹਿੰਦਾ ਮਾਮਾ ਮੈਨੂੰ ਉਹ ਨਹੀਂ ਆਉਣਾ। ਅੱਜ ਪੁੱਤ ਆਉਣਾ ਹੋਵੇ, ਜੇ ਲੜਕੀ ਨੇ ਕੁੜੀ ਆਪਣੇ ਘਰ ਦਾ ਖਿਜ਼ਾਬ ਆਉਣਾ ਹੁੰਦਾ, ਤੇਰਾ ਬਾਪ ਨਹੀਂ ਆਉਂਦਾ ਹੁੰਦਾ। ਪੁੱਤ ਬਾਪ ਦੇ ਰਾਜ ਭਾਗ ਤੇ ਭਰ ਗਿਆ, ਆਪਾਂ ਕਮਲਿਆਂ ਨੂੰ ਮਰ ਮਰ ਗਿਆ ਹੋ ਗਏ ਵਿਚੋਲੇ। ਪੁੱਤ ਗਰੀਬਾਂ ਨੂੰ ਨਾ ਛੁੱਟਦੇ ਨੇ ਰੋਲੇ। ਮੇਰਾ ਤਾਇਆ ਜਿਹੜਾ ਦੋ ਲੱਖ ਉਠਾ ਕੇ ਬੈਠਾ ਹੈ, ਕਹਿੰਦਾ ਬਾਬਾ ਆਸਮਾਨ ਤੋਂ।